ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ। ਅੱਜ ਅਸੀਂ ਮੇ- ਨਮਾਦਿਆਂ ਦੇ ਮੇਲੇ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਇੱਥੋਂ ਦੁਕਾਨਾਂ ਦੀਆਂ ਤੇ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਝਲਕੀਆਂ ਦਿਖਾਵਾਂਗੇ ਤੇ ਅੱਜ ਅਸੀਂ ਤੁਹਾਨੂੰ ਦਿਖਾਉਣਾ ਕਵੀਸ਼ਰੀ ਜਥਾ। ਕਵੀਸ਼ਰੀ ਜਥਾ ਹੈਗਾ ਕੁਲਦੀਪ ਸਿੰਘ ਤੇ ਮੇਵਾ ਸਿੰਘ ਪਾਲੀਆ, ਉਹਨਾਂ ਦਾ ਅਸੀਂ ਤੁਹਾਨੂੰ ਸਪੈਸ਼ਲ ਦੇ ਵਿੱਚ ਕਵੀਸ਼ਰੀ ਜਥਾ ਦਿਖਾਉਣੇ ਆ। ਉਹਨਾਂ ਦੀਆਂ ਪੂਰੀਆਂ ਕਵਿਤਾ ਅਸੀਂ ਤੁਹਾਨੂੰ ਨਮਾਦਿਆਂ ਮੇਲਿਆਂ ਦੇ ਵਿੱਚੋਂ ਦਿਖਾਵਾਂਗੇ।
ਕਹਿੰਦਾ ਤੇਰੇ ਕਹੇ ਤੋਂ ਛੇੜ ਤਾਂ ਲੈਣਾ, ਪਰ ਸੁੱਚੇ ਚਾਚੇ ਦਾ ਸੁਭਾਅ ਬਾਹਲਾ ਭੈੜਾ, ਉਹਨੇ ਐ ਨਹੀਂ ਦਬਕਾ ਮਾਰ ਕੇ ਡਰਾਉਣਾ, ਉਹ ਤਾਂ ਸਿੱਧੀ ਗੋਲੀ ਮਾਰੂ। ਉਹ ਕਹਿੰਦਾ ਕੁਛ ਨਹੀਂ ਹੁੰਦਾ ਭਰਾਵਾ, ਹੁਣ ਜਿਹੜੇ ਹਾਲਾਤ ਹੋਏ ਪਏ ਨੇ ਇਹਨਾਂ ਦਾ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪਊ, ਚੱਲ ਚੱਲੀਏ। ਸੁੱਚਾ ਸਿੰਘ ਸੂਰਮੇ ਲਵੇ ਬਾਗੇ ਬਾਬਾ। ਸੁੱਚੇ ਨੂੰ ਜਾ ਕੇ ਕਹਿੰਦੇ, ਚਾਚਾ ਤੇਰੇ ਲਵੇ ਕਿ ਕੰਮ ਆਏ ਤੇ। ਉਹ ਕਹਿੰਦਾ ਕਿੱਧਰ ਫਿਰਦੇ ਹੋ ਐਨੀ ਦੂਰ ਕੱਲੇ ਹੀ, ਨਾ ਤੇਰੀ ਬੇਬੇ ਨਾਲ, ਸੁੱਖ ਤਾਂ ਹੈ ਘਰੇ? ਉਹ ਕਹਿੰਦਾ ਚਾਚਾ ਜੇ ਸੁੱਖ ਹੁੰਦੀ ਤੇਰੇ ਲਵੇ ਕਾਹਨੂੰ ਆਉਂਦੇ, ਇਹ ਖੂਨ ਚੱਕਰ ਜਿਹਾ ਪਿਆ ਹੋਇਆ ਹੈ। ਉਹ ਕਹਿੰਦਾ ਕੀ ਹੋਇਆ ਹੈ ਦੱਸੋ। ਉਹ ਕਹਿੰਦਾ ਚਾਚਾ ਇਹ ਤਾਂ ਹੋਇਆ ਵੀ ਕੁਛ ਨਹੀਂ। ਕਹਿੰਦਾ ਫਿਰ ਆਏ ਕਿਉਂ? ਕਹਿੰਦਾ ਤੂੰ ਸਾਡੇ ਨਾਲ ਪਿੰਡ ਚੱਲ। ਕਹਿੰਦਾ ਪਿੰਡ ਸਹੁਰੇ ਦਾ, ਮੈਂ ਪਿੰਡ ਕੀ ਕਰਨਾ ਤੁਹਾਡੇ ਨਾਲ, ਕੰਮ ਦੱਸੋ ਕੀ ਹੈ? ਚਾਚਾ ਉਹ ਕੰਮ ਹੈ ਵੀ ਕੁਛ ਨਹੀਂ, ਤੂੰ ਜੇ ਪਿੰਡ ਚੱਲੇ ਤੈਨੂੰ ਪਿੰਡ ਜਾ ਕੇ ਪਤਾ ਲੱਗ ਜੂ। ਉਹ ਕਹਿੰਦਾ ਪੁੱਤ ਮੈਨੂੰ ਦੱਸੋ, ਜੇ ਕਿਸੇ ਚੀਜ਼ ਦੀ ਲੋੜ ਹੈ, ਪੈਸੇ ਧੇਲੇ ਦੀ ਲੋੜ ਹੈ, ਕੋਈ ਦੁੱਧ ਦੀ ਲੋੜ ਹੈ, ਆਪਾਂ ਮੱਝ ਗਾਂ ਲੈ ਚੱਲੀਏ, ਕੰਮ ਦੱਸੋ ਕੀ ਹੈ ਫੇਰ ਚੱਲੂ। ਕਹਿੰਦੇ ਚਾਚਾ ਹੁਣ ਤੈਨੂੰ ਕੀ ਦੱਸੀਏ ਵੀ ਸਾਨੂੰ ਲੋਕ ਕਹਿੰਦੇ ਨੇ ਵੀ ਤੁਹਾਡੇ ਵਾਲੀ ਬੇਬੇ ਵੀ ਸਾਡੇ ਪਿੰਡ ਚਾਚਾ ਇੱਕ ਉਹ ਹੈ ਗੱਜਣ, ਤੂੰ ਤਾਂ ਸਾਡਾ ਚਾਚਾ ਹੈ, ਜਵਾਕ ਹੈ ਨਾ, ਡਰ ਡਰ ਕੇ ਜੇ ਗੱਲਾਂ ਕਰਨ ਜਵਾਕ, ਕਿਉਂਕਿ ਡਰ ਸੀਗਾ ਵੀ ਕਿਤੇ ਚੱਕ ਕੇ ਰਾਫਲ ਹੋਣੇ ਤੁਰ ਪਏ। ਉਹ ਕਹਿੰਦਾ ਕੀ ਹੋ ਗਿਆ, ਕਲੀਅਰ ਗੱਲ ਸੁਣਨਾ ਨਾ ਚਾਚਾ। ਕਹਿੰਦਾ ਗੱਲ ਕੋਈ ਵੀ ਨਹੀਂ, ਤੂੰ ਨਾਲ ਵਗ ਚੱਲ ਬਸ, ਤੂੰ ਜਦੋਂ ਗੇੜਾ ਜਾ ਮਾਰਿਆ ਬਸ ਉਹੀ ਸਾਰਾ ਕੁਝ ਠੀਕ ਹੋ ਜੂ। ਪਤਾ ਸੀਗਾ ਕਿ ਸੁੱਚੇ ਸਿੰਘ ਸੂਰਮੇ ਨੇ ਤੋਂ ਪਹਿਲਾਂ ਸੱਤ ਅੱਠ ਬੰਦੇ ਮਾਰ ਮਾਰ ਚੁੱਕਿਆ ਸੀ ਨਾ, ਇਹ ਤੋਂ ਪਹਿਲਾਂ ਬੁੱਚੜ ਤੇ ਤਿੰਨ ਕਤਲ ਪਿੰਡ ਵਾਲੇ, ਪੰਜ ਬੁੱਚੜ, ਛੇਵਾਂ ਅਹਿਮਦ ਪਠਾਨ, ਨੌ ਮਾਰ ਚੁੱਕਿਆ ਸੀ ਇਹ ਤੋਂ ਪਹਿਲਾਂ। ਦਬਦਬਾ ਬਹੁਤ ਸੀ। ਸੁੱਚੇ ਨੂੰ ਕਹਿੰਦੇ ਚਾਚਾ ਬਸ ਉਹ ਨਾਲ ਜਾ ਕੇ ਗੇੜਾ ਕੱਢਿਆ, ਗੱਲ ਹੈ ਵੀ ਕੋਈ ਨਹੀਂ, ਮਾੜਾ ਜਿਹਾ ਬਸ ਦੋ ਕੁ ਗੱਲਾਂ ਮੇਰੇ ਵਾਲੀ ਮਾਤਾ ਨਾਲ ਕਰਿਆ, ਹਾਲ ਚਾਲ ਪੁੱਛਿਆ, ਠੀਕ ਹੋ ਜੂ ਸਾਰਾ ਕੁਝ। ਸੁੱਚੇ ਨੇ ਆਖਿਆ ਵੀ ਜਵਾਕ ਨੇ ਗੱਲ ਸਮਾਰ ਕੇ ਸਮਝ ਵੀ ਨਹੀਂ ਲੱਗੀ। ਸੁੱਚੇ ਸੂਰਮੇ ਨੂੰ ਹੋ ਗਿਆ ਵੀ ਚੱਲ ਕੋਈ ਮਾੜੀ ਮੋਟੀ ਗੱਲ ਹੋ ਜਾ ਆਉਂਦੇ ਆ। ਜਦੋਂ ਗਿਆ ਨਾ ਪਿੰਡ, ਪਿੰਡ ਪਹੁੰਚਿਆ, ਰਾਜਕੌਰ ਦੇਖੀ। ਜਦੋਂ ਸੁੱਚਾ ਦੇਖ ਲਿਆ ਰਾਜਕੌਰ ਨੇ, ਉਹ ਵੀ ਇਸ਼ਨੇ ਵਿਸ਼ਨੇ ਜੇ ਕਰਦੀ ਫਿਰੇ, ਆ ਗਏ ਵੀਰ ਜੀ, ਹੈ ਕਿਵੇਂ ਆਏ ਤੇ ਸੁੱਖ ਸਾਂਦ ਹੈ? ਉਹ ਕਹਿੰਦਾ ਭਾਬੀ ਸੁੱਖ ਸਾਂਦ ਤਾਂ ਹੈਗੀ ਐ, ਪਰ ਮੈਨੂੰ ਜਵਾਕਾਂ ਦੀਆਂ ਅੱਖਾਂ ਕੁਝ ਹੋਰ ਕਹਿੰਦੀਆਂ। ਮੇਰੇ ਪਿੰਡ ਤਾਂ ਸੁੱਖ ਸਾਂਦ ਹੈ ਭਾਬੀ, ਮੇਰੇ ਨਾਨਕਿਆਂ ਦੇ ਪਿੰਡ ਮੈਨੂੰ ਸੁੱਖ ਸਾਂਦ ਨਹੀਂ ਲੱਗਦੀ, ਜਵਾਕਾਂ ਦੀਆਂ ਅੱਖਾਂ ਮੈਨੂੰ ਕੁਝ ਹੋਰ ਕਹਿੰਦੀਆਂ। ਨਾ ਨਾ ਬਾਈ, ਸਹੁੰ ਭਾਈਆਂ ਦੀ ਕੋਈ ਚੱਕਰ ਨਹੀਂ, ਇਹ ਤਾਂ ਗੱਲ ਹੀ ਕਿਉਂ ਵੇ ਦੱਸੋ ਤੁਹਾਡੇ ਚਾਚੇ ਨੂੰ, ਅਸੀਂ ਤਾਂ ਬਾਈ ਮੌਜਾਂ ਮਾਣਦੇ ਆ, ਸਾਰਾ ਕੁਝ ਠੀਕ ਹੈ, ਪਿੰਡ ਵਾਲੇ ਬਹੁਤ ਸਾਥ ਦਿੰਦੇ ਨੇ। ਉਹ ਕਹਿੰਦਾ ਭਾਬੀ ਤੈਨੂੰ ਮੈਂ ਇੱਕ ਗੱਲ ਦੱਸਦਾ, ਤੈਨੂੰ ਮੈਂ ਇੱਕ ਗੱਲ ਦੱਸਦਾ, ਮੈਂ ਨਾ ਐਦੂ ਪਹਿਲਾਂ ਨੌ ਦੀ ਚੁਰਾਸੀ ਕੱਟੀ ਆ, ਨੌ ਬੰਦਿਆਂ ਦੀ। ਮੇਰੇ ਵਾਲੀ ਭਰਜਾਈ ਨਾ ਪਿੰਡ ਵਾਲੀ, ਉਹ ਵੀ ਇਸ਼ਰੇ ਵਿਸ਼ਰੇ ਜੇ ਕਰਦੀ ਸੀ। ਸਮਝਾਈ ਮੈਂ ਉਹ ਵੀ ਸੀ ਪਹਿਲਾਂ ਵੀ ਘੁੱਕਰ ਦੇ ਘਰੇ ਜਾਣੋਂ ਹਟ ਜਾ। ਮੈਂ ਸਮਝਾਉਣ ਅੱਜ ਤੈਨੂੰ ਆਇਆ, ਮੈਂ ਇੱਕੋ ਵਾਰ ਸਮਝਾਉਣਾ ਹੁੰਨਾ, ਜੇ ਹੁਣ ਨਾ ਸੁਧਰੀ ਇਹ ਤੋਂ ਬਾਅਦ ਮੈਂ ਨਹੀਂ ਬੋਲਦਾ, ਫਿਰ ਬੰਦੇ ਖਾਣੀ ਬੋਲੂ। ਮੈਂ ਨਾ ਉਹ ਹਥਿਆਰ ਹਲੇ ਲੁਕੋ ਕੇ ਧਰੇ ਹੋਏ ਨੇ, ਵੇਚੇ ਨਹੀਂ ਹਨ, ਮੈਂ ਚਲਾਉਣੇ ਛੱਡੇ ਨਹੀਂ, ਸਾਂਭ ਕੇ ਰੱਖੇ ਪਏ ਨੇ, ਸਾਂਭੀ ਪਈ ਐ, ਕਿਤੇ ਦੁਬਾਰੇ ਨਾ ਚੁਕਾ ਦੀ। ਨੌ ਬੰਦਿਆਂ ਦੀ ਚੁਰਾਸੀ ਤੂੰ ਪਹਿਲਾਂ ਕੱਟਤੀ, ਦਸਵੀਂ ਤੂੰ ਨਾ ਕਿਤੇ ਕਟਵਾ ਲਈ। ਹੁਣ ਭਾਬੀ ਤੈਨੂੰ ਪਹਿਲੀ ਤੇ ਆਖਰੀ ਚੇਤਾਵਨੀ ਦੇ ਕੇ ਚੱਲਿਆ, ਜੇ ਤੂੰ ਨਾ ਟਲੀ ਫਿਰ ਮੈਂ ਨਹੀਂ ਬੋਲਦੀ, ਫਿਰ ਮੈਂ ਨਹੀਂ ਬੋਲਦਾ, ਫਿਰ ਮੈਨੂੰ ਦਿੱਤੇ ਹੋਏ ਦਸਵੇਂ ਪਾਤਸ਼ਾਹ ਦੇ ਸ਼ਾਸਤਰ ਬੋਲਣਗੇ। ਲੈ ਬਾਬਾ ਸਰਦਾਰ ਸੁੱਚਾ ਸਿੰਘ ਸੂਰਮਾ ਆਪਦੀ ਭਰਜਾਈ ਰਾਜ ਕੌਰ ਨੂੰ, ਆਪਦੀ ਮਾਮੇ ਦੀ ਨੂੰਹ ਨੂੰ ਜਿਵੇਂ ਆਖਰੀ ਚੇਤਾਵਨੀ ਦੇ ਕੇ ਚੱਲਿਆ, ਸਰਦਾਰ ਹਰਪਾਲ ਸਿੰਘ ਸ਼ਾਮਲਾ ਸਾਹਿਬ ਨੇ ਦੱਸ ਕੀ ਲਿਖਿਆ।
ਉਹ ਢਾਈ ਹਰਫੀ ਸੁਣਾਵਾਂ ਤੈਨੂੰ ਗੱਲ ਨੀ, ਕੰਨ ਕਰ ਲੈ ਤੂੰ ਜਰਾ ਮੇਰੇ ਵੱਲ ਨੀ।
ਢਾਈ ਹਰਫੀ ਸੁਣਾਵਾਂ ਤੈਨੂੰ ਗੱਲ ਨੀ, ਉਹ ਕੰਨ ਕਰਕੇ ਤੂੰ ਸੁਣ ਮੇਰੇ ਵੱਲ ਨੀ।
ਕਿਤੇ ਚਾਹੁੰਦਾ ਨਾ ਤੂੰ ਆਪਣਾ ਚੁਕਾ ਲਈ, ਸੁਧਰ ਜਰਾ ਚ ਭਾਬੀਏ ਵੀਰੋ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਰਾ ਚ ਭਾਬੀਏ ਵੀਰੋ ਵਰਗਾ।
ਨੀਆਂ ਵਿੱਚ ਨੀ ਬੰਦੂਕ ਸਾਂਭ ਰੱਖੀ ਐ, ਜਿਹਨੇ ਨੌਆਂ ਦੀ ਚੁਰਾਸੀ ਪਹਿਲਾਂ ਕੱਟੀ ਐ।
ਉਹ ਵੇਚਣੀ ਬੰਦੂਕ ਸਾਂਭ ਰੱਖੀ ਐ, ਜਿਹਦੇ ਨਾਲ ਦੀ ਚੁਰਾਸੀ ਪਹਿਲਾਂ ਕੱਟੀ ਐ।
ਕਿਤੇ ਦਸਵੀਂ ਨਾ ਤੂੰ ਕਟਵਾ ਲਈ, ਸੁਧਰ ਜਾ ਰਾਜੋ ਭਾਬੀ ਐ ਨੀ ਵੀਰੋ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਾ ਰਾਜੋ ਭਾਬੀ ਐ ਵੀਰੋ ਵਰਗਾ।
ਓ ਚੰਗੀ ਰਹੇਗੀ ਤੂੰ ਖੇ ਖਾਣੀ ਛੱਡ ਦੇ, ਭੂਤ ਆਸ਼ਕੀ ਦਾ ਆਪੇ ਦਿਲੋਂ ਕੱਢ ਦੇ।
ਉਹ ਚੰਗੀ ਰਹੇਗੀ ਤੂੰ ਖੇ ਖਾਣੀ ਛੱਡ ਦੇ, ਆ ਭੂਤ ਆਸ਼ਕੀ ਦਾ ਆਪੇ ਮਨੋਂ ਕੱਢ ਦੇ।
ਹੱਥ ਹੌਲੇ ਨਾ ਤੂੰ ਮੈਥੋਂ ਕਰਵਾ ਲਈ, ਸੁਧਰ ਜਰਾ ਚ ਭਾਬੀਏ ਵੀਰ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਰਾ ਚ ਭਾਬੀਏ ਵੀਰ ਵਰਗਾ।
ਹੋ ਗਈ ਭਾਬੀਏ ਤੂੰ ਚਾਲੀਆਂ ਤੋਂ ਪਾਰ ਨੀ, ਸੋਲਾਂ ਸਾਲ ਦੀ ਨਾ ਬਣ ਮੁਟਿਆਰ ਨੀ।
ਹੋ ਗਈ ਚਾਲੀਆਂ ਤੋਂ ਭਾਬੀਏ ਤੂੰ ਪਾਰ ਨੀ, ਸੋਲਾਂ ਸਾਲ ਦੀ ਨਾ ਬਣ ਮੁਟਿਆਰ ਨੀ।
ਉਹ ਮਹਿੰਦੀ ਹੱਥਾਂ ਤੇ ਨਾ ਲਹੂ ਦੀ ਲਵਾ ਲਈ, ਸੁਧਰ ਜਾ ਰਾਜੋ ਭਾਬੀਏ ਨੀ ਵੀਰੋ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਾ ਰਾਜੋ ਭਾਬੀਏ ਵੀਰੋ ਵਰਗਾ।
ਤੇਰੇ ਪੁੱਤਰਾਂ ਨੂੰ ਲੋਕੀ ਤਾਨੇ ਮਾਰਦੇ, ਉਹੀ ਜਾਣਦੇ ਨੇ ਕਿਵੇਂ ਉਸ ਹਾਰਦੇ।
ਤੇਰੇ ਪੁੱਤਰਾਂ ਨੂੰ ਲੋਕ ਮਿਹਣੇ ਮਾਰਦੇ, ਕਿਵੇਂ ਜਾਣਦੇ ਨੇ ਉਹੀ ਉਸ ਹਾਰ ਦੇ।
ਖੁਦਕੁਸ਼ੀਆਂ ਦੀ ਬਲੀ ਨਾ ਚੜਾ ਲਈ, ਸੁਧਰ ਜਾ ਰਾਜੋ ਭਾਬੀਏ ਵੀਰ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਾ ਰਾਜੋ ਭਾਬੀਏ ਵੀਰ ਵਰਗਾ।
ਹੁੰਦੇ ਮੂਰਖ ਜੋ ਜ਼ਿੰਦਗੀ ਨੇ ਰੋਲਦੇ, ਤੁੱਲ ਹੀਰਿਆਂ ਦੇ। ਹੁੰਦੇ ਮੂਰਖ ਜੋ ਜ਼ਿੰਦਗੀ ਨੇ ਰੋਲਦੇ, ਤੁੱਲ ਕੌਡੀਆਂ ਦੇ ਹੀਰੇ ਮੋਤੀ ਤੋਲਦੇ।
ਹੁੰਦੇ ਮੂਰਖ ਨੇ ਜ਼ਿੰਦਗੀ ਜੋ ਰੋਲਦੇ, ਭਾ ਹੀਰਿਆਂ ਦੇ ਕੌਡੀਆਂ ਨੂੰ ਤੋਲਦੇ।
ਹੱਥੀਂ ਜ਼ਿੰਦਗੀ ਸੁਆਹ ਨਾ ਬਣਾ ਲਈ, ਸੁਧਰ ਜਾ ਰਾਜੋ ਭਾਬੀਏ ਨੀ ਵੀਰੋ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਾ ਰਾਜੋ ਭਾਬੀਏ ਵੀਰੋ ਵਰਗਾ।
ਪਹਿਲੀ ਅਤੇ ਆਖਰੀ ਚੇਤਾਵਨੀ, ਜੇ ਨਾ ਟਲੀ ਤਾਂ ਬੰਦੂਕ ਬਣੂ ਨਾਗਣੀ।
ਮੇਰੀ ਪਹਿਲੀ ਅਤੇ ਆਖਰੀ ਚੇਤਾਵਨੀ, ਉਹ ਜੇ ਨਾ ਟਲੀ ਤਾਂ ਬੰਦੂਕ ਬਣੂ ਨਾਗਣੀ।
ਉਹ ਕਹਿੰਦਾ ਸ਼ਮਲਾ ਨਾ ਡੰਗ ਮਰਵਾ ਲਈ, ਸੁਧਰ ਜਾ ਰਾਜੋ ਭਾਬੀਏ ਵੀਰੋ ਵਰਗਾ, ਵਰਗਾ ਨਾ ਹਸ਼ਰ ਕਰਾ ਲਈ, ਸੁਧਰ ਜਾ ਰਾਜੋ ਭਾਬੀਏ ਵੀਰੋ ਵਰਗਾ।
ਕਹਿੰਦਾ ਭਾਬੀ ਖੁੱਲ ਕੇ ਮਾਰਦਾ ਕਰੋ ਤਾੜੀ ਫਿਰ ਇੱਕ ਅੱਧੀ। ਹਾਂ, ਮਿਹਰਬਾਨੀ, ਧੰਨਵਾਦ। ਫਿਰ ਨਾ ਸਾਨੂੰ ਫਰਿਆਦਾਂ ਕਰਦਾ ਹੈ। ਉਹਨਾਂ ਗੱਲਾਂ ਬਾਤਾਂ ਨੂੰ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਲਿਖਿਆ। ਮੈਂ ਕੁਲਦੀਪ ਚੱਠਾ, ਬਾਪੂ ਮੇਵਾ ਸਿੰਘ ਪਾਲੀਆ, ਕਿਆ ਬਾਬਾ ਜੀ ਲਿਖਿਆ।
ਹੋ ਚਾਚਾ ਸਾਡੀ ਮਾਈ ਵੀ ਅਮਾਨ ਡੋਲ ਗਈ, ਬੈਲੀ ਪਿੱਛੇ ਲੱਗ ਸਾਡੀ ਪੱਗ ਰੋਲ ਗਈ।
ਉਹ ਚਾਚਾ ਸਾਡੀ ਮਾਈ ਵੀ ਇਮਾਨੋਂ ਡੋਲ ਗਈ, ਬੈਲੀ ਪਿੱਛੇ ਲੱਗ ਸਾਡੀ ਪੱਗ ਰੋਲ ਗਈ।
ਹੋ ਇੱਕ ਵਾਰੀ ਫੇਰ ਪਹਿਲਾਂ ਵਾਂਗਰਾ ਧੁਰ ਦੀਆਂ ਟਿਕਟਾਂ ਡਬਲ ਕੱਟ ਦੇ।
ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ। ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ।
ਥੋੜੇ ਦਿਨ ਹੋਏ ਸੀ ਪਿਓ ਮੁੱਕੇ ਨੂੰ, ਸਾਡੇ ਉੱਤੇ ਦੁੱਖਾਂ ਦਾ ਪਹਾੜ ਟੁੱਟੇ ਨੂੰ।
ਕਹਿੰਦਾ ਥੋੜੇ ਦਿਨ ਹੋਏ ਸੀ ਪਿਓ ਮੁੱਕੇ ਨੂੰ, ਸਾਡੇ ਉੱਤੇ ਦੁੱਖਾਂ ਦਾ ਪਹਾੜ ਟੁੱਟੇ ਨੂੰ।
ਭੁੱਲ ਕੇ ਵਿਛੋੜਾ ਪਤੀ ਦੇਵ ਦਾ, ਭੈਣ ਗਈ ਸਜਾ ਕੇ ਨੱਥ ਵਿੱਚ ਨੱਕ ਦੇ।
ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ। ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ।
ਉਹ ਚੋਰੀ ਛੁਪੇ ਬੈਲੀ ਨੂੰ ਮਿਲਣ ਲੱਗ ਪਈ, ਫੁੱਲ ਦੇ ਸਮਾਨ ਉਹ ਖਿਲਣ ਲੱਗ ਪਈ।
ਚੋਰੀ ਛਿਪੇ ਬੈਲੀ ਨੂੰ ਮਿਲਣ ਲੱਗ ਪਈ, ਫੁੱਲ ਦੇ ਸਮਾਨ ਉਹ ਖਿਲਣ ਲੱਗ ਪਈ।
ਉਹ ਅੱਗ ਦੇ ਸਮਾਨ ਗੱਲ ਫੈਲ ਗਈ, ਅਸੀਂ ਤਾਂ ਬਟੇਰੇ ਵਾਂਗੂ ਰਹਿ ਗਏ ਤੱਕਦੇ।
ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ।
ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ।
ਕੱਜਣੇ ਦੇ ਘਰੇ ਸ਼ਰੇਆਮ ਬਸਦੀ, ਮਾਰ ਮਾਰ ਤਾੜੀਆਂ ਮੰਡੀਰ ਹੱਸਦੀ।
ਉਹ ਤਾਂ ਗੱਜਣ ਦੇ ਘਰੇ ਸਰੇਆਮ ਵਸਦੀ, ਮਾਰ ਮਾਰ ਤਾੜੀਆਂ ਮੁੰਡੀਰ ਹੱਸਦੀ।
ਓ ਸੱਪ ਜਿੰਨਾ ਡਰ ਲੱਗੇ ਗੱਠ ਦਾ, ਭੁੱਲ ਕੇ ਨੀ ਪੈਰ ਸੱਥ ਵੱਲ ਪੱਟਦੇ।
ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ। ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ।
ਓ ਪੁਲਿਸ ਵੀ ਇਹਨਾਂ ਨਾਲ ਰਲ ਚੁੱਕੀ ਐ, ਸਾਨੂੰ ਇਨਸਾਫ ਦੀ ਉਮੀਦ ਮੁੱਕੀ ਐ।
ਪੁਲਿਸ ਵੀ ਇਹਨਾਂ ਨਾਲ ਰਲ ਚੁੱਕੀ ਐ, ਸਾਨੂੰ ਇਨਸਾਫ ਦੀ ਉਮੀਦ ਮੁੱਕੀ ਐ।
ਆਖਰੀ ਨੂੰ ਆਇਆ ਤੇਰੇ ਦਰ ਤੇ, ਆਪਦੇ ਹੱਥਾਂ ਨਾਲ ਮੇਰੇ ਹੰਝੂ ਪੂੰਝ ਦੇ।
ਹੱਥ ਜੋੜ ਕਰ ਅਰਦਾਸ ਮੈਂ, ਸਾਡਾ ਤੇ ਚਾਚਾ ਸਾਡੇ ਦਰਾਂ ਚੋਂ ਵੀ ਕੰਧ ਹੂੰਝ ਦੇ। ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਦਰਾਂ ਚੋਂ ਵੀ ਕੰਧ ਹੂੰਝ ਦੇ।
ਕੱਢ ਲੈ ਸੰਦੂਕ ਚੋਂ ਬੰਦੂਕ ਸ਼ਾਮਲੇ, ਲਹੂ ਪੀਂਦੇ ਆਸ਼ਕ ਮਸ਼ੂਕ ਸ਼ਾਮਲੇ।
ਕੱਢ ਲੈ ਬੰਦੂਕ ਚੋਂ, ਕੱਢ ਲੈ ਸੰਦੂਕ ਚੋਂ ਬੰਦੂਕ ਸ਼ਾਮਲੇ, ਲਹੂ ਸਾਡਾ ਪੀਂਦੇ ਐ ਮਸ਼ੂਕ ਸੰਗ ਤੇ।
ਓ ਜਿੰਨੀਆਂ ਵੀ ਪੈਣ ਵਿੱਚ ਗੋਲੀਆਂ, ਕੁੱਲ ਵੱਡਾ ਕੁੱਲ ਹਿੱਕਾਂ ਵਿੱਚ ਧੱਕ ਦੇ।
ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਦਰਾਂ ਚੋਂ ਵੀ ਰੂੜੀ ਚੱਕ ਦੇ।
ਓ ਹੱਥ ਜੋੜ ਕਰਾਂ ਫਰਿਆਦ ਮੈਂ, ਚਾਚਾ ਸਾਡੇ ਬਾਰ ਚੋਂ ਵੀ ਰੂੜੀ ਚੱਕ ਦੇ।
ਵਾਹ ਜੀ ਵਾਹ, ਮਿਹਰਬਾਨੀ, ਧੰਨਵਾਦ। ਕਹਿੰਦਾ ਚਾਚਾ ਹੁਣ ਪਾਣੀ ਸਿਰ ਤੋਂ ਲੰਘ ਗਿਆ। ਬੋਲਦੇ ਨਾ, ਬੋਲਦੇ ਨਾ।
ਹਾਂਜੀ, ਬਹੁਤ ਬਹੁਤ ਧੰਨਵਾਦ ਸਰਦਾਰ ਮਹਿੰਦਰ ਸਿੰਘ ਜੀ ਤਲਵੰਡੀ ਮਲਕੀਰਤ।
ਕੱਜਣ ਤਾਂ ਸੀਗਾ ਬੜਾ ਹੰਕਾਰਿਆ, ਆਉ ਪਿਆ ਬੈਲੀ ਰੋਡ ਵਾਂਗੂ ਰਾੜਿਆ।
ਗੱਜਣ ਤਾਂ ਸੀਗਾ ਬਹੁਤ ਹੰਕਾਰਿਆ, ਉਹ ਆਉ ਪਿਆ ਬੈਲੀ ਰੋਟ ਵਾਂਗ ਰਾੜਿਆ।
ਇਹੀ ਜਰਨੈਲ ਜੀ ਨੇ ਝੰਡੇ ਬਾੜ ਕੇ ਬਾਲ ਕੇ ਤੜਫਾਏ ਸੀ ਜਦੋਂ ਮਲੂਕ ਨੇ।
ਸੂਰਮੇ ਨੇ ਥਾੜ ਥਾੜ ਫੈਰ ਮਾਰ ਕੇ ਉਹ ਗੱਜਣ ਤੇ ਰਾਜੇ ਦੇ ਉਡਾ ਤੇ ਦੂਤੜੇ। ਉਹ ਸੂਰਮੇ ਨੇ ਥਾੜ ਥਾੜ ਫੈਰ ਮਾਰ ਕੇ ਗੱਜਣ ਤੇ ਰਾਜੋ ਦੇ ਉਡਾ ਤੇ ਦੂਤੜੇ।
ਆਸ਼ਕਾਂ ਨੂੰ ਛੱਡ ਰਾਜੋ ਭੱਜ ਨਿਕਲੀ, ਮੌਤ ਨੂੰ ਵੀ ਫੁੱਲ ਦੇਖ ਭੁੱਲੀ ਤਿਤਲੀ।
ਆਸ਼ਕ ਨੂੰ ਛੱਡ ਰਾਜੋ ਭੱਜ ਨਿਕਲੀ, ਉਹ ਮੌਤ ਦੇਖ ਫੁੱਲ ਨੂੰ ਸੀ ਭੁੱਲੀ ਤਿਤਲੀ।
ਉਹਦੇ ਬੁੱਲੇ ਪੱਟ ਨਾਲ ਧਾਹ ਨਿਕਲੀ, ਉਹਦੇ ਬੁੱਲੇ ਪੱਟ ਨਾਲ ਦਿਲ ਕੰਬਿਆ, ਆ ਗਈ ਸੀ ਕਮਰ ਦੀ।
ਗਈ ਮੂੰਹ ਮੂੰਹ
ਸੂਰਮੇ ਨੇ ਧਾੜ ਧਾੜ ਫਾਰ ਮਾਰ ਕੇ ਉਹ ਗੱਜਣ ਤੇ ਰਾਜੋ ਦੇ ਉਡਾ ਤੇ ਦੂਤੜੇ। ਉਹ ਸੂਰਮੇ ਨੇ ਧਾੜ ਧਾੜ ਫੈਰ ਮਾਰ ਕੇ ਗੱਜਣ ਤੇ ਰਾਜੋ ਦੇ ਉਡਾ ਤੇ ਦੂਤੜੇ।
ਓ ਰਾਜੋ ਕੱਢੇ ਹਾੜੇ ਬੈਰੀ ਦਾ ਫਲ ਪਰੇ, ਰਾਜੋ ਕੱਢੇ ਹਾੜੇ ਸੁੱਚਾ ਦਾ ਫਲ ਪਰੇ, ਮਾਫੀ ਮੂਫੀ ਕਿਹੜੀ ਗੋਲੀ ਹਿੱਕ ਜੀ ਜਣੇ।
ਰਾਜੋ ਕੱਢੇ ਹਾੜੇ ਜੱਟ ਰਾਫਲ ਪਰੇ, ਮਾਫੀ ਮੂਫੀ ਕਿਤੇ ਫਾਰ ਹਿੱਕ ਚ ਜਣੇ।
ਓ ਧਰਤੀ ਦਾ ਭਾਰ ਅੱਜ ਹੌਲਾ ਕਰਦਾ, ਪਾਪ ਦੇ ਪਹਾੜ ਨਰਕਾਂ ਚ ਧੂਸੜੇ।
ਸੂਰਮੇ ਨੇ ਥਾੜ ਥਾੜ ਫਾਰ ਮਾਰ ਕੇ ਉਹ ਗੱਜਣ ਤੇ ਰਾਜੋ ਦੇ ਉਡਾ ਤੇ ਦੂਤੜੇ। ਉਹ ਸੂਰਮੇ ਨੇ ਥਾੜ ਥਾੜ ਫੈਰ ਮਾਰ ਕੇ ਗੱਜਣ ਤੇ ਰਾਜੋ ਦੇ ਉਡਾ ਤੇ ਦੂਤੜੇ।
ਓ ਜਿੰਨਾ ਦੇਰ ਧਰਤੀ ਆਬਾਦ ਰਹੂਗੀ, ਸੁੱਚਾ ਸਿੰਘ ਆਉਂਦੀ ਤੇਰੀ ਯਾਦ ਰਹੂਗੀ।
ਓ ਜਿੰਨਾ ਚਿਰ ਧਰਤੀ ਆਬਾਦ ਰਹੂਗੀ, ਉਹ ਸੁੱਚਾ ਸਿੰਘ ਆਉਂਦੀ ਤੇਰੀ ਯਾਦ ਰਹੂਗੀ।
ਓ ਪਾਪ ਦੇ ਪਹਾੜ, ਉਹ ਪਾਪ ਦੇ ਖਿਲਾਫ ਹਰ ਪਾਲ ਸ਼ਾਮਲੇ, ਮੇਵਾ ਜੱਥਾ ਕਹਿੰਦੇ ਬੰਦਾ ਖਾੜ ਕੂਲੜੇ।
ਸੂਰਮੇ ਨੇ ਥਾੜ ਥਾੜ ਫਾਰ ਮਾਰ ਕੇ ਉਹ ਗੱਜਣ ਤੇ ਰਾਜੋ ਦੇ ਉਡਾ ਤੇ ਦੂਤੜੇ।
ਓ ਸੂਰਮੇ ਨੇ ਧਾੜ ਧਾੜ ਫੈਰ ਮਾਰ ਕੇ ਗੱਜਣ ਤੇ ਰਾਜੋ ਦੇ ਅਗਾ ਤੇ ਦੂਤੜੇ।